ਘਰ ਡਿੱਗ ਰਹੇ ਨੇ, ਬੰਨ੍ਹ ਨੂੰ ਢਾਹ ਲੱਗੀ ਹੈ। ਕਈ ਲੋਕ ਆਪਣਾ ਘਰ ਦਾ ਸਮਾਨ ਕੱਢ ਕੇ ਜਾਣਾ ਵੀ ਸ਼ੁਰੂ ਹੋ ਗਏ ਨੇ। ਲੋਕ ਬੰਨ੍ਹ ਨੂੰ ਬਚਾਉਣ ਲਈ ਡਟੇ ਹੋਏ ਨੇ। ਪਰਮਾਤਮਾ ਅੱਗੇ ਅਰਦਾਸਾਂ ਹੋ ਰਹੀਆਂ ਨੇ।
ਜਨ ਕੀ ਅਰਦਾਸ, ਜਨ ਕੀ ਅਰਦਾਸ,
ਜਨ ਕੀ ਅਰਦਾਸ।
ਇਸ ਤੋਂ ਸਾਨੂੰ ਸਥਿਤੀ ਮੰਡਾਲਾ ਛੰਨਾ ਸਤਲੁਜ ਦਰਿਆ ਦੇ ਬੰਨ੍ਹ ਦੀ ਕਿੰਨੀ ਗੰਭੀਰ ਹੈ, ਉਹਦਾ ਅੰਦਾਜ਼ਾ ਲੱਗ ਜਾਵੇਗਾ। ਸੋ ਚਾਹੇ ਲੱਗਦਾ ਹੈ ਜਿਵੇਂ ਹੜ੍ਹ ਨਿਕਲ ਗਏ ਨੇ ਅਤੇ ਅੱਜ ਅਠਾਰਾਂ ਸਤੰਬਰ ਹੈ, ਪਰ ਅਜੇ ਮੰਡਾਲਾ ਛੰਨਾ ਅਤੇ ਇਹਦੇ ਨਾਲ ਲੱਗਦੇ ਸਾਰੇ ਪਿੰਡਾਂ 'ਤੇ ਹੜ੍ਹਾਂ ਦਾ ਖਤਰਾ ਬਰਕਰਾਰ ਹੈ। ਜੇਕਰ ਇੱਥੋਂ ਕਿਤੇ ਭਾਣਾ ਵਾਪਰ ਗਿਆ ਤਾਂ ਨੇੜੇ ਦੇ ਦਸ ਪੰਦਰਾਂ ਪਿੰਡ ਤਾਂ ਸਿੱਧੇ ਤੌਰ 'ਤੇ ਪਾਣੀ ਵਿੱਚ ਘਿਰ ਜਾਣਗੇ। ਝੋਨੇ ਦੀ ਫਸਲ ਪੱਕੀ ਹੋਈ ਹੈ, ਵੱਢਣ ਦੇ ਕਗਾਰ 'ਤੇ ਹੈ ਅਤੇ ਉਹ ਫਸਲ ਪਾਣੀ 'ਚ ਡੁੱਬ ਜਾਵੇਗੀ। ਸੋ ਨੌਜਵਾਨਾਂ ਨੇ ਦਿਨ ਰਾਤ ਇੱਕ ਕੀਤਾ ਹੈ, ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਹੈ। ਸੰਤ ਸੀਚੇਵਾਲ ਜੀ ਡਟੇ ਹੋਏ ਨੇ, ਵੱਖ-ਵੱਖ ਟੀਮਾਂ ਫੌਜ ਦੀਆਂ, N D R F, S D R F ਸਾਰੇ ਲੱਗੇ ਹੋਏ ਆ, ਪਰ ਪਾਣੀ ਦਾ ਵੇਗ ਬਹੁਤ ਜ਼ਿਆਦਾ ਹੈ। ਇੱਥੇ ਚਾਹੇ ਨੋਚਾਂ ਲਾਈਆਂ ਜਾਂਦੀਆਂ ਨੇ, ਪਰ ਪਾਣੀ ਨੋਚ ਨੂੰ ਵੀ ਵਹਾ ਕੇ ਲੈ ਜਾਂਦਾ ਹੈ ਅਤੇ ਇਹ ਲਗਾਤਾਰ ਯਤਨ ਇੱਥੇ ਕਰਨੇ ਹੋਣਗੇ, ਜਿਸ ਲਈ ਇੱਥੇ ਸੰਗਤ ਦੀ ਬਹੁਤ ਲੋੜ ਹੈ, ਨੌਜਵਾਨਾਂ ਦੀ ਬਹੁਤ ਲੋੜ ਹੈ, ਜੋ ਮਿੱਟੀ ਦੇ ਬੋਰੇ ਭਰ ਸਕੇ, ਮਿੱਟੀ ਦੇ ਬੋਰੇ ਉੱਥੇ ਲੱਗ ਸਕਣ, ਤਾਂ ਕਿ ਇਹ ਜੋ ਯਤਨ ਨੇ ਕਿ ਬੰਨ੍ਹ ਬਚ ਜਾਵੇ, ਇਹ ਬਚਾ ਰਹਿ ਜਾਏ। ਸੋ ਅਸੀਂ ਵੱਧ ਤੋਂ ਵੱਧ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਕਿ ਕਾਰਜ ਦਿਨ ਰਾਤ ਚੱਲਦਾ, ਜਿਸ ਵੀ ਸਮੇਂ ਤੁਸੀਂ ਪਹੁੰਚ ਸਕਦੇ ਹੋ, ਦੋ ਘੰਟੇ, ਚਾਰ ਘੰਟੇ ਉੱਥੇ ਜ਼ਰੂਰ ਲਗਾ ਕੇ ਆਓ, ਨਹੀਂ ਤਾਂ ਬਾਅਦ ਵਿੱਚ ਅਸੀਂ ਪਿੰਡਾਂ ਵਿੱਚ ਜਾ ਕੇ ਪ੍ਰਸ਼ਾਦੇ ਵੰਡਾਂਗੇ, ਕਿਸਾਨਾਂ ਨੂੰ ਇੰਨਾ ਨੁਕਸਾਨ ਹੋ ਜਾਏਗਾ। ਸੋ ਪਰਮਾਤਮਾ ਅੱਗੇ ਅਰਦਾਸ ਵੀ ਕਰੋ ਅਤੇ ਨਾਲ ਇੱਥੇ ਆਣ ਕੇ ਯਤਨ ਵੀ ਕਰੋ, ਸਹਿਯੋਗ ਕਰੋ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਧੰਨਵਾਦ।